ਖਬਰਾਂ ਸਭ ਤੋਂ ਪਹਿਲਾਂ ਬੁਲੇਟਿਨ ਦਾ ਆਗਾਜ਼ ਕਰਾਂਗੇ, ਜਿੱਥੇ ਕਾਂਗਰਸ ਦਾ, ਪੰਜਾਬ ਕਾਂਗਰਸ ਦਾ ਕਾਸਟ ਜੋ ਘਮਾਸਾਨ ਵੇਖਣ ਨੂੰ ਮਿਲ ਰਿਹਾ ਹੈ। ਕਾਸਟ ਵਾਲੇ ਬਿਆਨ ਤੇ charanjit singh channi ਦੇ ਹੁਣ ਹਾਈ ਕਮਾਨ ਤੱਕ ਪਹੁੰਚਿਆ ਹੋਇਆ। ਸੋ ਹਾਈ ਕਮਾਨ ਨਾਲ ਮੀਟਿੰਗ ਲਈ ਦਿੱਲੀ ਪਹੁੰਚ ਚੁੱਕੀ ਹੈ ਪੰਜਾਬ ਕਾਂਗਰਸ ਦੇ ਆਗੂ। ਚਰਨਜੀਤ ਚੰਨੀ ਵੀ ਦਿੱਲੀ ਪਹੁੰਚ ਚੁੱਕੇ ਨੇ। ਹਾਲਾਂਕਿ ਇਸ ਦੌਰਾਨ ਮੀਡੀਆ ਦੇ ਸਵਾਲਾਂ ਦਾ ਜਵਾਬ ਨਹੀਂ ਦਿੰਦੇ ਨਜ਼ਰ ਆਏ ਨੇ। ਤਾਂ ਸ਼ਾਮ 4:30 ਵਜੇ ਹਾਈ ਕਮਾਨ ਦੇ ਨਾਲ ਮੀਟਿੰਗ ਹੋਣ ਜਾ ਰਹੀ ਹੈ, ਜੋ ਕਿ ਅੱਜ ਤੈਅ ਕਰ ਦਿੱਤੀ ਗਈ ਸੀ। ਹਾਲਾਂਕਿ ਇਹ ਮੀਟਿੰਗ ਪਹਿਲਾਂ 23 ਜਨਵਰੀ ਨੂੰ ਹੋਣ ਜਾ ਰਹੀ ਸੀ। ਇਸ ਦੌਰਾਨ rahul gandhi ਤੇ ਪ੍ਰਧਾਨ mallikarjun kharge ਦੇ ਨਾਲ ਬੈਠਕ ਹੋਵੇਗੀ। ਦੱਸਦੀ ਕਿ ਇਸ ਦੇ ਵਿੱਚ raja warring, ਚਰਨਜੀਤ ਚੰਨੀ, ਪ੍ਰਤਾਪ ਸਿੰਘ ਬਾਜਵਾ, sukhjinder randhawa ਨੂੰ ਦਿੱਲੀ ਦੇ ਵਿੱਚ ਸੱਦਿਆ ਗਿਆ ਹੈ। ਵਿਜੇਂਦਰ ਸਿੰਗਲਾ ਅਤੇ ਪੰਜਾਬ ਕਾਂਗਰਸ ਇੰਚਾਰਜ ਭੂਪੇਸ਼ ਬਘੇਲ ਵੀ ਮੀਟਿੰਗ ਦੇ ਵਿੱਚ ਮੌਜੂਦ ਰਹਿਣਗੇ। ਤਾਂ ਦੱਸ ਦਈਏ ਕਿ ਜੋ ਕਾਸਟ ਮਾਮਲੇ ਨੂੰ ਲੈ ਕੇ, ਬਿਆਨ ਨੂੰ ਲੈ ਕੇ ਘਮਾਸਾਨ ਦਿੱਲੀ ਦੇ ਵਿੱਚ ਪਹੁੰਚ ਚੁੱਕਿਆ, ਹਾਈ ਕਮਾਨ ਤੱਕ ਇਹ ਮਾਮਲਾ ਹੁਣ ਪਹੁੰਚ ਚੁੱਕਿਆ ਹੈ, ਜੋ ਪੰਜਾਬ ਕਾਂਗਰਸ ਦੇ ਵਿੱਚ ਲਗਾਤਾਰ ਵੇਖਣ ਨੂੰ ਮਿਲ ਰਿਹਾ ਪਿਛਲੇ ਕੁਝ ਦਿਨਾਂ ਦੇ ਵਿੱਚ। ਤਾਂ ਜਿਸ ਤੋਂ ਬਾਅਦ ਹੁਣ ਇਹ ਹਾਈ ਕਮਾਨ ਦੇ ਨਾਲ ਮੀਟਿੰਗ ਹੋਣ ਜਾ ਰਹੀ ਹੈ। ਸ਼ਾਮ 4:30 ਵਜੇ ਦਾ ਇਸ ਦਾ ਸਮਾਂ ਤੈਅ ਕੀਤਾ ਗਿਆ ਹੈ।
जिस पार्टी के राष्ट्रीय अध्यक्ष दलित समाज के इतने बड़े नेता हों, mallikarjun kharge जी, मैं हमेशा उन्हें आधुनिक दौर का अंबेडकर कहता हूं, तो वहां पर इस तरह के प्रश्न जो है वो बहुत छोटे हो जाते हैं और वो खुद मुख्यमंत्री रहे हैं। अगर स्थानीय स्तर पर कोई इस तरह की शिकायत है, मनमुटाव है, तो उसको पार्टी फोरम पे रखना चाहिए। ये मीडिया पे चर्चा का विषय नहीं है।
ਇਸ ਨਾਲ ਹੀ ਵਧੇਰੇ ਜਾਣਕਾਰੀ ਲਈ ਸਾਡੇ ਸਹਿਯੋਗੀ ਮਨੋਜ ਰਾਠੀ ਸਾਡੇ ਨਾਲ ਜੁੜ ਚੁੱਕੇ ਨੇ। ਮਨੋਜ, ਜਿਸ ਕਦਰ ਪੰਜਾਬ ਕਾਂਗਰਸ ਦਾ ਇਹ ਕਾਸਟ ਕਲੇਸ਼ ਦਿੱਲੀ ਪਹੁੰਚ ਚੁੱਕਿਆ, ਹਾਈਕਮਾਨ ਤੱਕ ਪਹੁੰਚਿਆ ਹੋਇਆ ਹੈ, ਫਿਲਹਾਲ ਦੀ ਘੜੀ ਕੀ ਕੁਝ ਅਪਡੇਟ? ਹਾਲਾਂਕਿ ਸਾਹਮਣੇ ਆਇਆ ਕਿ ਚਰਨਜੀਤ ਚੰਨੀ ਉੱਥੇ ਪਹੁੰਚ ਚੁੱਕੇ ਨੇ, ਪਰ ਮੀਡੀਆ ਦੇ ਸਾਹਮਣੇ ਕੋਈ ਗੱਲਬਾਤ ਕਰਨ ਨੂੰ ਗੁਰੇਜ਼ ਕੀਤਾ ਗਿਆ।
ਦੇਖੋ ਨਾਮਿਕਾ, ਕਿਉਂਕਿ ਅੱਜ ਦਾ ਦਿਨ ਬਹੁਤ ਅਹਿਮ ਹੈ ਔਰ ਜਿੱਦਾਂ ਸੇਕ ਹੈ, ਪੰਜਾਬ ਦਾ ਸੇਕ ਦਿੱਲੀ ਤੱਕ ਪਹੁੰਚਿਆ ਅਸੀਂ ਕਹਿ ਸਕਦੇ ਹਾਂ, ਕਿਉਂਕਿ ਕਾਸਟ ਕਲੇਸ਼ ਨੂੰ ਲੈ ਕੇ ਜਿਸ ਤਰ੍ਹਾਂ ਦਾ ਘਮਾਸਾਨ ਹੈ ਔਰ ਇਹ ਅਹਿਮ ਮੀਟਿੰਗ ਮੰਨੀ ਜਾ ਰਹੀ ਹੈ। ਅਸੀਂ ਮੌਜੂਦ ਹਾਂ ਬਿਲਕੁਲ ਦਿੱਲੀ ਦੇ mallikarjun kharge ਦੇ ਬਿਲਕੁਲ ਘਰ ਦੇ ਬਾਹਰ, ਜਿੱਥੇ ਕਰੀਬ 4:30 ਵਜੇ ਇਹ ਮੀਟਿੰਗ ਸੱਦੀ ਗਈ ਹੈ। ਇਹਦੇ ਵਿੱਚ ਪ੍ਰਤਾਪ ਬਾਜਵਾ ਦੀ ਅਸੀਂ ਗੱਲ ਕਰ ਲਈਏ, ਖੁਦ ਚੰਨੀ ਇੱਥੇ ਪਹੁੰਚ ਚੁੱਕੇ ਨੇ। ਹਾਲਾਂਕਿ ਥੋੜੀ ਦੇਰ ਤੱਕ ਸਾਰੇ ਲੀਡਰ ਇੱਥੇ ਪਹੁੰਚਣਗੇ। ਹਾਲਾਂਕਿ ਦਿੱਲੀ ਉਹ ਪਹੁੰਚ ਚੁੱਕੇ ਨੇ, ਥੋੜੀ ਦੇਰ ਪਹਿਲਾਂ ਇੱਕ ਪ੍ਰੋਗਰਾਮ ਦੇ ਵਿੱਚ ਜ਼ਰੂਰ ਉਹ ਪਹੁੰਚੇ ਸੀਗੇ, ਲੇਕਿਨ ਕਿਸੇ ਵੀ ਤਰ੍ਹਾਂ ਦੀ ਮੀਡੀਆ ਦੇ ਨਾਲ ਕੋਈ ਗੱਲਬਾਤ ਨਹੀਂ ਕਰਦੇ ਆਏ, ਮੀਡੀਆ ਨਾਲ ਦੂਰੀ ਬਣਾਉਂਦੇ ਨਜ਼ਰ ਆਏ। ਦੂਜਾ ਪੁਆਇੰਟ, ਹਾਲਾਂਕਿ raja warring ਵੀ ਦਿੱਲੀ ਪਹੁੰਚ ਚੁੱਕੇ ਨੇ, ਨਾਲ ਦੇ ਨਾਲ ਅੱਜ ਇਹਨਾਂ ਦੇ ਜਿਹੜੇ rahul gandhi ਇੱਥੇ ਪਹੁੰਚ ਰਹੇ ਨੇ, ਅੰਬਿਕਾ ਸੋਨੀ ਇੱਥੇ ਪਹੁੰਚ ਰਹੇ ਨੇ, ਵੇਣੂ ਗੋਪਾਲ ਇੱਥੇ ਪਹੁੰਚ ਰਹੇ ਨੇ ਔਰ ਸਿੰਗਲਾ ਇੱਥੇ ਪਹੁੰਚ ਰਹੇ ਨੇ। ਯਾਨੀ ਕਿ ਅੱਜ ਦੀ ਜਿਹੜੀ ਮੀਟਿੰਗ ਹੋਣ ਵਾਲੀ ਹੈ, ਉਹਦੇ ਵਿੱਚ ਪੰਜਾਬ ਦੇ ਵਿੱਚ ਜਿਹੜੇ ਸੋਰਸਿਸ ਸਾਨੂੰ ਜਾਣਕਾਰੀ ਦੇ ਰਹੇ ਨੇ ਕਿ ਕਿਤੇ ਨਾ ਕਿਤੇ ਆਉਣ ਵਾਲੇ ਦਿਨਾਂ 'ਚ ਕੁਝ ਬਦਲਾਵ ਜ਼ਰੂਰ ਦੇਖਣ ਨੂੰ ਮਿਲਣਗੇ, ਕਿਉਂਕਿ ਜਿਹੜਾ ਇਹ ਲਗਾਤਾਰ ਇਸ ਤਰ੍ਹਾਂ ਦਾ ਵਿਵਾਦ, ਕਿਉਂਕਿ ਜਦ ਇਹ ਵੀਡੀਓ ਚੰਨੀ ਦੀ ਵਾਇਰਲ ਹੋਈ, ਵੀਡੀਓ ਸਾਹਮਣੇ ਆਈ, ਉਸ ਤੋਂ ਬਾਅਦ ਕਈ ਚੀਜ਼ਾਂ ਦਾ ਜਿਹੜਾ ਹੈਗਾ ਉਹਦੇ ਵਿੱਚ ਸਵਾਲ ਜਿਹੜਾ ਹੈਗੇ ਉਹ ਖੜਦੇ ਨਜ਼ਰ ਆਏ। ਆਪੋਜੀਸ਼ਨ ਵੱਲੋਂ ਵੀ ਜਿਹੜਾ ਹੈਗਾ ਇਹਦੇ ਵਿੱਚ ਸਵਾਲ ਚੁੱਕੇ ਗਏ, raja warring ਵੱਲੋਂ ਵੀ ਜਿਹੜਾ ਹੈਗਾ ਇਹਦੇ ਵਿੱਚ ਕਿਹਾ ਗਿਆ। ਲੇਕਿਨ ਅੱਜ ਦੀ ਜਿਹੜੀ ਮੀਟਿੰਗ ਸੱਦੀ ਗਈ ਹੈ ਉਹਦੇ ਵਿੱਚ ਹਾਲਾਂਕਿ ਇਹ ਜਿਹੜੇ ਸੋਰਸਿਸ ਤੋਂ ਜਾਣਕਾਰੀ ਇਹ ਵੀ ਹੈ ਕਿ ਚੰਨੀ ਦੇ ਬਿਆਨ ਤੋਂ ਕਿਤੇ ਨਾ ਕਿਤੇ ਆਲਾ ਕਮਾਨ ਨਾਰਾਜ਼ਗੀ ਜਤਾਉਂਦੀ ਨਜ਼ਰ ਆ ਰਹੀ ਹੈ। ਯਾਨੀ ਕਿ ਅੱਜ ਜਿਹੜੀ ਮੀਟਿੰਗ ਹੋਣ ਵਾਲੀ ਹੈ, ਔਰ ਤੁਸੀਂ ਦੇਖੋ ਕਿ ਇਹਦੇ ਵਿੱਚ ਅਹਿਮ ਇਸ ਕਰਕੇ ਵੀ ਮੰਨੀ ਜਾ ਰਹੀ ਹੈ ਕਿ ਅੱਜ ਹਾਲਾਂਕਿ ਜ਼ਿਆਦਾਤਰ ਜਿਹੜੀ ਮੀਟਿੰਗਸ ਹੁੰਦੀ ਹੈ ਕਾਂਗਰਸ ਭਵਨ ਹੁੰਦੀ ਹੈ ਜਾਂ ਫਿਰ ਇਹਨਾਂ ਦਾ ਜਿਹੜਾ ਬਣਿਆ ਹੋਇਆ ਉੱਥੇ ਮੀਟਿੰਗ ਹੁੰਦੀ ਹੈ, ਲੇਕਿਨ ਇਹ ਜਿਹੜੀ ਖਾਸ ਤੌਰ ਤੇ ਮੀਟਿੰਗ ਸੱਦੀ ਗਈ ਹੈ ਇਹ ਇਹਨਾਂ ਦੇ ਪ੍ਰਧਾਨ ਦੇ ਖੜਗੇ ਦੇ ਘਰ ਸੱਦੀ ਗਈ ਹੈ ਔਰ 4, 4:30 ਵਜੇ ਦਾ ਸਾਡਾ ਸਮਾਂ ਹੈ ਉਹ ਦਿੱਤਾ ਗਿਆ, ਯਾਨੀ ਕਿ ਕਹਿ ਸਕਦੇ ਹਾਂ ਕਿ 1 ਘੰਟੇ ਬਾਅਦ ਇੱਥੇ ਜਿਹੜੇ ਲੀਡਰਸ ਨੇ ਉਹ ਪਹੁੰਚਣਾ ਸ਼ੁਰੂ ਹੋਣਗੇ। ਲੇਕਿਨ ਇਹਦੇ ਵਿੱਚ ਦੇਖੋ ਇੱਕ ਅਹਿਮ ਬਹੁਤ ਗੱਲ, ਅਸੀਂ ਕੋਸ਼ਿਸ਼ ਕੀਤੀ ਹੈ ਕਈ ਲੀਡਰਸ ਦੇ ਨਾਲ ਗੱਲਬਾਤ ਕਰਨ ਦੀ ਇਸ ਮੈਟਰ ਤੇ, ਲੇਕਿਨ ਕੋਈ ਵੀ ਫਿਲਹਾਲ ਅੱਜ ਦੀ ਇਸ ਮੀਟਿੰਗ ਬਾਰੇ, ਯਾਨੀ ਕਿ ਪੰਜਾਬ ਦਾ ਜਿਹੜਾ ਸੇਕ ਦਿੱਲੀ ਤੱਕ ਪਹੁੰਚਿਆ ਉਹਦੇ ਬਾਰੇ ਕੋਈ ਵੀ ਗੱਲਬਾਤ ਕਰਦਾ ਨਹੀਂ ਨਜ਼ਰ ਆ ਰਿਹਾ। ਦੇਖੋ ਇਹਦੇ ਵਿੱਚ ਦੋ ਤਿੰਨ ਚੀਜ਼ਾਂ ਬਹੁਤ ਦੋ ਤਿੰਨ ਮਾਇਨੇ ਨੇ, ਕਿਉਂਕਿ ਚੰਨੀ ਦੇ ਬਿਆਨ ਤੋਂ ਬਾਅਦ ਕਿਤੇ ਨਾ ਕਿਤੇ ਉਥਲ ਪੁਥਲ ਜਾਂ ਕਿਸੇ ਤਰ੍ਹਾਂ ਦਾ ਜਿਹੜਾ ਜ਼ਰੂਰ ਵਿਵਾਦ ਸਾਹਮਣੇ ਆਇਆ ਸੀਗਾ। ਔਰ ਤੁਸੀਂ ਦੇਖੋ ਕਿ ਇਲੈਕਸ਼ਨ ਵੀ ਨੇੜੇ ਹੈ ਔਰ ਜਿਸ ਤਰ੍ਹਾਂ ਦੀ ਚੀਜ਼ਾਂ ਹੁਣ ਹੋ ਰਹੀ ਹੈ, ਜਿਸ ਤਰ੍ਹਾਂ ਦਾ ਚੰਨੀ ਦਾ ਬਿਆਨ ਆਇਆ ਉਸ ਤੋਂ ਬਾਅਦ ਹੁਣ ਸਿੱਧਾ, ਹਾਲਾਂਕਿ ਇਹ ਮੀਟਿੰਗ ਕੱਲ ਹੋਣ ਵਾਲੀ ਸੀ 23 ਤਰੀਕ ਨੂੰ, ਲੇਕਿਨ ਇੱਕ ਦਿਨ ਪਹਿਲਾਂ ਹੀ ਅੱਜ ਇਹ ਮੀਟਿੰਗ ਸੱਦੀ ਗਈ ਹੈ ਔਰ ਮੀਟਿੰਗ ਦੇ ਵਿੱਚ ਜਿੰਨੇ ਵੀ ਜਿਹੜੇ ਪੰਜਾਬ ਦੇ ਸੀਨੀਅਰ ਲੀਡਰਸ ਨੇ ਕਾਂਗਰਸ ਦੇ ਉਹਨਾਂ ਨੂੰ ਬੁਲਾਇਆ ਗਿਆ ਔਰ ਖੁਦ ਚੰਨੀ ਦਿੱਲੀ ਪਹੁੰਚੇ ਸੀ ਔਰ ਥੋੜੀ ਦੇਰ ਪਹਿਲਾਂ ਇੱਕ ਪ੍ਰੋਗਰਾਮ ਦੇ ਵਿੱਚ ਪਹੁੰਚੇ ਸੀ ਜਿੱਥੇ rahul gandhi ਵੀ ਮੌਜੂਦ ਸੀ, ਲੇਕਿਨ ਉੱਥੇ ਕਿਸੇ ਤਰ੍ਹਾਂ ਦੀ ਕੋਈ ਗੱਲਬਾਤ ਨਹੀਂ। ਔਰ ਅਸੀਂ ਕੋਸ਼ਿਸ਼ ਕਰਾਂਗੇ ਉਹਨਾਂ ਨਾਲ ਗੱਲਬਾਤ, ਇੱਥੇ ਪਹੁੰਚਣਗੇ ਤਾਂ ਉਹਨਾਂ ਨਾਲ ਗੱਲਬਾਤ ਅਸੀਂ ਕਰਾਂਗੇ। ਪ੍ਰਤਾਪ ਬਾਜਵਾ ਵੀ ਇੱਥੇ ਪਹੁੰਚਣਗੇ, raja warring ਵੀ ਇੱਥੇ ਪਹੁੰਚਣਗੇ, ਅੰਬਿਕਾ ਸੋਨੀ, rahul gandhi, ਖੜਗੇ ਸਾਰੇ ਇੱਥੇ ਜਿਹੜਾ ਹੈਗਾ ਮੀਟਿੰਗ, ਯਾਨੀ ਕਿ 4, 4:30 ਦੇ ਵਿੱਚ ਜਿਹੜੀ ਮੀਟਿੰਗ ਦੱਸੀ ਜਾ ਰਹੀ ਹੈ ਕਿ ਉਹ ਇਹਨਾਂ ਦੇ ਹੀ ਘਰ, ਯਾਨੀ ਕਿ ਖੜਗੇ ਦੇ ਘਰ ਹੀ ਇੱਥੇ ਮੀਟਿੰਗ ਹੋਣਗੀ। ਔਰ ਮੀਟਿੰਗ 'ਚ ਕਿਸ ਤਰ੍ਹਾਂ ਦੀ ਚੀਜ਼ਾਂ ਦੀ ਗੱਲਬਾਤ ਹੁੰਦੀ ਹੈ, ਕਿਸ ਤਰ੍ਹਾਂ ਦੀ ਬਦਲਾਵ ਦੀ ਗੱਲਬਾਤ ਹੁੰਦੀ ਹੈ, ਕਿਉਂਕਿ ਦੇਖੋ ਸੋਰਸਿਸ ਜਿਹੜੇ ਜਾਣਕਾਰੀ ਦੇ ਰਹੇ ਹੈ, ਇਹ ਵੀ ਗੱਲ ਸਾਹਮਣੇ ਆਈ ਹੈ ਕਿ ਮੀਡੀਆ ਦੇ ਸਾਹਮਣੇ ਕਿਸੇ ਵੀ ਤਰ੍ਹਾਂ ਦੀ ਕੋਈ ਗੱਲਬਾਤ ਨਹੀਂ ਕਰਨੀ ਹੈ। ਇਹ ਵੀ ਜਿਹੜੀ ਗੱਲ ਸਾਹਮਣੇ ਆ ਰਹੀ ਹੈ ਕਿ ਹਾਲਾਂਕਿ ਅਸੀਂ ਕੋਸ਼ਿਸ਼ ਲਗਾਤਾਰ ਕਰ ਰਹੇ ਹਾਂ ਕਿ ਜਿਹੜੀ ਹੈ ਅੱਜ ਦੀ ਮੀਟਿੰਗ ਬਾਰੇ ਜਾਣਕਾਰੀ ਜਿਹੜੀ ਹੈ ਹਾਸਿਲ ਕੀਤੀ ਜਾਵੇ, ਅੱਜ ਦੀ ਮੀਟਿੰਗ ਬਾਰੇ ਕਿਸ ਤਰ੍ਹਾਂ ਦੀ ਚੀਜ਼ਾਂ ਦਾ ਅੱਜ ਜਿਹੜੀ ਗੱਲਬਾਤ ਹੋਣੀ ਹੈ, ਇਸ ਤਰ੍ਹਾਂ ਦੇ ਪੰਜਾਬ ਦੇ ਜਿਹੜੇ ਇੱਥੇ ਸੀਨੀਅਰ ਲੀਡਰ ਪਹੁੰਚ ਰਹੇ ਨੇ, ਆਖਿਰ ਜਿਹੜਾ ਵਿਵਾਦ ਹੈ ਉਹ ਲਗਾਤਾਰ ਵੱਧਦਾ ਜਾ ਰਿਹਾ ਹੈ, ਉਸ ਨੂੰ ਲੈ ਕੇ ਕਿਸ ਤਰ੍ਹਾਂ ਦੀ ਚੀਜ਼ਾਂ ਨੂੰ ਲੈ ਕੇ ਅੱਜ ਗੱਲਬਾਤ ਰੱਖੀ ਜਾਏਗੀ, ਕਿਉਂਕਿ ਦੇਖੋ।
ਜੀ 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 ਬਿਲਕੁਲ ਮਨੋਜ, ਫਿਲਹਾਲ ਵੇਖਣਾ ਹੋਵੇਗਾ ਜਿਸ ਕਦਰ ਇਹ ਮੀਟਿੰਗ ਹਾਲਾਂਕਿ 23 ਨੂੰ ਸੱਦੀ ਗਈ ਸੀ ਪਰ ਹੁਣ ਪਹਿਲਾਂ ਹੀ ਸੱਦ ਲਈ ਗਈ ਹੈ, ਤਾਂ ਵੇਖਿਆ ਜਾ ਸਕਦਾ ਹੈ ਕਾਫੀ ਗੰਭੀਰਤਾ ਦੇ ਨਾਲ ਹਾਈਕਮਾਨ ਇਸ ਮੁੱਦੇ ਨੂੰ ਵੇਖ ਰਹੀ ਹੈ ਜੋ ਪੰਜਾਬ ਕਾਂਗਰਸ ਦੇ ਅੰਦਰ ਅੰਦਰੂਨੀ ਕਾਟੋ ਕਲੇਸ਼ ਚੱਲ ਰਿਹਾ। ਹਾਲਾਂਕਿ ਮਹਿਜ਼ ਇੱਕ ਸਾਲ ਤੋਂ ਵੀ ਹੁਣ ਘੱਟ ਦਾ ਸਮਾਂ ਜੋ ਵੇਖਣ ਨੂੰ ਮਿਲ ਰਿਹਾ ਹੈ ਵਿਧਾਨ ਸਭਾ ਚੋਣਾਂ ਦੇ ਵਿੱਚ, ਉਸ ਤੋਂ ਪਹਿਲਾਂ ਇਹ ਚਾਹੁੰਦੀ ਹੈ ਹਾਈਕਮਾਨ ਵੀ ਕਿਤੇ ਨਾ ਕਿਤੇ ਕਿ ਜਲਦ ਤੋਂ ਜਲਦ ਇਹ ਕਲੇਸ਼ ਖਤਮ ਹੋਵੇ ਤੇ ਅਗਲੇਰੀ ਕਾਰਵਾਈ ਜੋ ਸ਼ੁਰੂ ਕੀਤੀ ਜਾਵੇ ਚੋਣਾਂ ਨੂੰ ਲੈ ਕੇ।
Presentation.
ਅੱਗੇ ਵਧਦੇ ਹਾਂ ਤੇ ਗੱਲ ਕਰਦੇ ਹਾਂ, ਅੰਮ੍ਰਿਤਸਰ ਦੇ ਇੱਕ ਸਰਕਾਰੀ ਸਕੂਲ ਦੀ ਪ੍ਰਿੰਸੀਪਲ ਨੂੰ ਸਸਪੈਂਡ ਕਰ ਦਿੱਤਾ ਹੈ। ਤਾਂ ਇਹ ਆਦੇਸ਼ ਜਾਰੀ ਕੀਤੇ ਗਏ ਨੇ ਪਿੰਡ ਮੁਰਾਦਪੁਰ ਦੇ। ਦੱਸ ਦਈਏ ਕਿ ਸਕੂਲ ਦੇ ਪ੍ਰਿੰਸੀਪਲ ਨੂੰ ਸਸਪੈਂਡ ਕਰਨ ਦੇ ਆਰਡਰ ਦਿੱਤੇ ਗਏ ਨੇ। ਪੰਜਾਬ ਰਾਜ ਅਨੁਸੂਚਿਤ ਜਾਤੀ ਕਮਿਸ਼ਨ ਨੇ ਇਹ ਹੁਕਮ ਦਿੱਤੇ ਨੇ। ਸਿੱਖਿਆ ਵਿਭਾਗ ਦੇ ਸਕੱਤਰ ਨੂੰ ਐਕਸ਼ਨ ਲੈਣ ਦੇ ਲਈ ਕਿਹਾ ਗਿਆ ਹੈ। ਪ੍ਰਿੰਸੀਪਲ ਰੇਖਾ ਮਹਾਜਨ ਤੇ ਜਾਤੀ ਸੂਚਕ ਸ਼ਬਦ ਵਰਤਣ ਦੇ ਇਲਜ਼ਾਮ ਲੱਗੇ ਨੇ, ਜਿਸ ਕਰਕੇ ਇਹ ਕਾਰਵਾਈ ਕੀਤੀ ਗਈ ਹੈ, ਇਹ ਐਕਸ਼ਨ ਲਿਆ ਗਿਆ ਹੈ। ਡੀਪੀਈ ਟੀਚਰ ਜੋਰਿੰਦਰ ਸਿੰਘ ਖਿਲਾਫ ਇਤਰਾਜ਼ਯੋਗ ਸ਼ਬਦ ਵਰਤੇ ਗਏ ਸੀ। ਚੇਅਰਮੈਨ ਜਸਵੀਰ ਗੜੀ ਦੇ ਵੱਲੋਂ ਖੁਦ ਇਹ ਜਾਣਕਾਰੀ ਦਿੱਤੀ ਗਈ ਹੈ। ਤਾਂ ਪ੍ਰਿੰਸੀਪਲ ਨੂੰ ਸਸਪੈਂਡ ਕਰਨ ਦੇ ਹੁਕਮ ਦਿੱਤੇ ਗਏ ਨੇ। ਤਸਵੀਰ ਜਿਸ ਦੇ ਵਿੱਚ ਇਹ ਹੁਕਮ ਜੋ ਜਾਰੀ ਕੀਤੇ ਗਏ ਨੇ, ਸਸਪੈਂਸ਼ਨ ਆਰਡਰ ਇਸ ਸਾਹਮਣੇ ਆਇਆ ਹੈ। ਪੰਜਾਬ ਰਾਜ ਅਨੁਸੂਚਿਤ ਜਾਤੀ ਕਮਿਸ਼ਨ ਨੇ ਇਹ ਹੁਕਮ ਜਾਰੀ ਕੀਤੇ ਨੇ, ਜਿਸ ਦੇ ਚੇਅਰਮੈਨ ਜਸਵੀਰ ਗੜੀ ਦੇ ਵੱਲੋਂ ਖੁਦ ਇਹ ਜਾਣਕਾਰੀ ਸਾਂਝੀ ਕੀਤੀ ਗਈ ਹੈ। ਇਤਰਾਜ਼ਯੋਗ ਸ਼ਬਦ ਉਹਨਾਂ ਦੇ ਵੱਲੋਂ ਵਰਤੇ ਗਏ ਸੀ ਡੀਪੀ ਟੀਚਰ ਦੇ ਖਿਲਾਫ, ਜਿਸ ਕਰਕੇ ਇਹ ਐਕਸ਼ਨ ਲਿਆ ਗਿਆ। ਸੋ ਸਰਕਾਰੀ ਸਕੂਲ ਦੀ ਪ੍ਰਿੰਸੀਪਲ, ਹਾਲਾਂਕਿ ਵੇਖਿਆ ਜਾ ਸਕਦਾ ਹੈ ਪ੍ਰਿੰਸੀਪਲ ਜੋ ਕਿ ਵੱਡੇ ਅਹੁਦੇ ਤੇ ਨੇ, ਕਾਫੀ ਮਾਨ ਮਰਿਆਦਾ ਦਾ ਅਹੁਦਾ ਹੁੰਦਾ ਹੈ, ਤਾਂ ਉਸ ਨੂੰ ਇੱਕ ਕਾਇਮ ਰੱਖਣਾ ਇੱਕ ਜ਼ਿੰਮੇਵਾਰੀ ਵੀ ਬਣ ਜਾਂਦੀ ਹੈ। ਇਸ ਦੇ ਨਾਲ ਹੀ ਸਾਡੇ ਸਹਿਯੋਗੀ ਰਾਜੀਵ ਸ਼ਰਮਾ ਸਾਡੇ ਨਾਲ ਜੁੜ ਚੁੱਕੇ ਨੇ। ਰਾਜੀਵ, ਬੇਹੱਦ ਵੱਡੀ ਖਬਰ ਵੇਖਣ ਨੂੰ ਮਿਲ ਸਕਦੀ ਹੈ ਜਿਸ ਕਦਰ ਪ੍ਰਿੰਸੀਪਲ ਦੇ ਖਿਲਾਫ ਜੋ ਇਲਜ਼ਾਮ ਲੱਗੇ ਨੇ ਇਤਰਾਜ਼ਯੋਗ ਸ਼ਬਦ ਵਰਤਣ ਦੇ। ਹਾਲਾਂਕਿ ਪ੍ਰਿੰਸੀਪਲ ਦਾ ਅਹੁਦਾ ਕਾਫੀ ਮਾਨ ਮਰਿਆਦਾ ਜੋ ਕਿ ਕਾਇਮ ਰੱਖਣ ਦਾ ਅਹੁਦਾ ਹੁੰਦਾ ਹੈ, ਪਰ ਉਸ ਦੇ ਬਾਵਜੂਦ ਇਹ ਇਲਜ਼ਾਮ ਲੱਗੇ ਨੇ।
ਬਿਲਕੁਲ, ਜਿਸ ਤਰੀਕੇ ਦੇ ਨਾਲ ਜੋ ਹੁਣ ਕਾਰਵਾਈ ਜਾ ਰਹੀ ਹੈ ਔਰ 29 ਜਨਵਰੀ ਨੂੰ ਕਮਿਸ਼ਨ ਦੇ ਸਾਹਮਣੇ ਪੇਸ਼ ਹੋਣ ਦੇ ਲਈ ਵੀ ਕਿਹਾ ਗਿਆ, ਔਰ ਜੋ ਜਿਸ ਤਰੀਕੇ ਦੇ ਨਾਲ ਅੰਮ੍ਰਿਤਸਰ ਦਾ ਇੱਕ ਵੱਡਾ ਇਹ ਸੀਨੀਅਰ ਸੈਕੰਡਰੀ ਸਕੂਲ ਹੈ ਮੁਰਾਦਪੁਰਾ, ਔਰ ਉਸ ਦੇ ਵਿੱਚ ਜੋ ਪ੍ਰਿੰਸੀਪਲ ਰੇਖਾ ਮਹਾਜਨ, ਉਹਨਾਂ ਦੇ ਉੱਤੇ ਇਲਜ਼ਾਮ ਨੇ ਕਿ ਉਹਨਾਂ ਨੇ ਸਕੂਲ ਦੇ ਹੀ ਦੂਸਰੇ ਇੱਕ ਜੋ ਅਧਿਆਪਕ ਨੇ ਉਹਨਾਂ ਦੇ ਖਿਲਾਫ ਜਿਹੜੀ ਸ਼ਬਦਾਵਲੀ ਵਰਤੀ, ਜਾਤੀ ਸੂਚਕ ਸ਼ਬਦ ਜਿਹੜੇ ਨੇ ਉਹ ਕਹੇ ਗਏ।
ਜੀ
ਔਰ ਇਹ ਸ਼ਿਕਾਇਤ ਜਦੋਂ ਕਮਿਸ਼ਨ ਦੇ ਕੋਲ ਪਹੁੰਚੀ, ਉਸ ਤੋਂ ਬਾਅਦ ਦੋ ਮੈਂਬਰੀ ਕਮੇਟੀ ਬਣਾਈ ਗਈ, ਜਿਸ ਦੇ ਵਿੱਚ ਕਿ ਜਿਹੜੇ ਇਲਜ਼ਾਮ ਸੀ ਪ੍ਰਿੰਸੀਪਲ ਦੇ ਖਿਲਾਫ ਉਹ ਸਹੀ ਪਾਏ ਗਏ, ਜਿਸ ਤੋਂ ਬਾਅਦ ਇਹ ਜਿਹੜੀ ਵੱਡੀ ਕਾਰਵਾਈ ਹੈ ਉਹ ਕੀਤੀ ਗਈ ਹੈ।
ਜੀ
ਤਾਂ ਆਪਣੇ ਆਪ ਦੇ ਵਿੱਚ ਕਾਫੀ ਇਹ ਹੈਰਾਨ ਕਰਨ ਵਾਲਾ ਪੂਰਾ ਮਾਮਲਾ ਕਿ ਜਿਸ ਜਗ੍ਹਾ ਤੋਂ ਬੱਚੇ ਜਿਹੜੀ ਸਿੱਖਿਆ ਹਾਸਲ ਕਰਦੇ ਨੇ, ਜਿੱਥੇ ਇਹ ਸਮਝਾਇਆ ਜਾਂਦਾ ਕਿ ਜਾਤ ਪਾਤ ਜਾਂ ਇਸ ਤਰ੍ਹਾਂ ਦੀਆਂ ਜਿਹੜੀਆਂ ਚੀਜ਼ਾਂ ਨੇ ਉਹਨਾਂ ਤੋਂ ਬਹੁਤ ਉੱਪਰ ਉੱਠਣ ਦੀ ਲੋੜ ਹੈ, ਪਰ ਉਸੇ ਹੀ ਸਕੂਲ ਦੇ ਵਿੱਚ ਜਿਸ ਨੂੰ ਅਸੀਂ ਸਿੱਖਿਆ ਦਾ ਮੰਦਰ ਕਹਿੰਦੇ ਹਾਂ, ਔਰ ਉਸ ਸਕੂਲ ਦੀ ਪ੍ਰਿੰਸੀਪਲ ਦੇ ਉੱਤੇ ਇਹ ਇਲਜ਼ਾਮ ਲੱਗਣੇ ਕਿ ਸਕੂਲ ਦੇ ਹੀ ਇੱਕ ਆਪਣੇ ਸਟਾਫ ਮੈਂਬਰ ਦੇ ਖਿਲਾਫ ਇਸ ਤਰੀਕੇ ਦੀ ਜਿਹੜੀ ਸ਼ਬਦਾਵਲੀ ਹੈ ਉਹ ਵਰਤੀ ਗਈ, ਤਾਂ ਹੁਣ ਲਾਜ਼ਮੀ ਤੌਰ ਤੇ ਉਹਨਾਂ ਨੂੰ ਇਹ ਜਿਹੜੀ ਵਿਭਾਗੀ ਕਾਰਵਾਈ ਔਰ ਜਿਸ ਤਰੀਕੇ ਦੀ ਕਾਨੂੰਨੀ ਕਾਰਵਾਈ ਦੀ ਵੀ ਗੱਲ ਹੋ ਰਹੀ ਹੈ ਉਸ ਦਾ ਸਾਹਮਣਾ ਲਾਜ਼ਮੀ ਤੌਰ ਤੇ ਕਰਨਾ ਪਵੇਗਾ।
ਬਿਲਕੁਲ।
ਜੀ
ਰਾਜੀਵ, ਇਸ ਦੇ ਵਿੱਚ ਪ੍ਰਿੰਸੀਪਲ ਦਾ ਕੋਈ ਬਿਆਨ ਸਾਹਮਣੇ ਆਇਆ ਹੋਵੇ, ਉਸ ਦੇ ਵੱਲੋਂ ਕੋਈ ਗੱਲ ਕਹੀ ਗਈ ਹੋਵੇ, ਕੋਈ ਬਿਆਨ?
ਅਸੀਂ ਲਗਾਤਾਰ ਪ੍ਰਿੰਸੀਪਲ ਦੇ ਨਾਲ ਸੰਪਰਕ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ, ਪਰ ਉਹਨਾਂ ਵੱਲੋਂ ਆਪਣਾ ਜਿਹੜਾ ਫੋਨ ਹੈ ਉਹ ਨੋ ਰਿਪਲਾਈ ਜਾ ਰਿਹਾ। ਉਹਨਾਂ ਵੱਲੋਂ ਆਪਣੀ ਜਿਹੜੀ ਪੱਖ ਹੈ ਉਹ ਨਹੀਂ ਰੱਖਿਆ ਜਾ ਰਿਹਾ। ਔਰ ਅਸੀਂ ਕਿਉਂਕਿ ਇਸ ਵੇਲੇ ਸਕੂਲ ਦੇ ਵਿੱਚ ਤਾਂ ਛੁੱਟੀ ਹੋ ਚੁੱਕੀ ਹੈ, ਪਰ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਦੋਵਾਂ ਧਿਰਾਂ ਦੀ ਜਿਹੜੀ ਕੀ ਇਸ ਨੂੰ ਲੈ ਕੇ ਪ੍ਰਤੀਕਿਰਿਆ ਉਹ ਜਾਣਨ ਦੀ ਕੋਸ਼ਿਸ਼ ਦੇ ਵਿੱਚ ਲੱਗੇ ਹੋਏ ਹਾਂ। ਪਰ ਫਿਲਹਾਲ ਪ੍ਰਿੰਸੀਪਲ ਵੱਲੋਂ ਆਪਣਾ ਜਿਹੜਾ ਫੋਨ ਹੈ ਉਹ ਨਹੀਂ ਪਿਕ ਕੀਤਾ ਜਾ ਰਿਹਾ ਔਰ ਕਿਸੇ ਤਰ੍ਹਾਂ ਦੀ ਕੋਈ ਪ੍ਰਤੀਕਿਰਿਆ ਉਹਨਾਂ ਵੱਲੋਂ ਹਾਲੇ ਤੱਕ ਸਾਹਮਣੇ ਜਿਹੜੀ ਹੈ ਉਹ ਨਹੀਂ ਆਈ। ਜੀ
ਬਿਲਕੁਲ, ਇੱਥੇ ਡੀਪੀ ਟੀਚਰ ਦੇ ਖਿਲਾਫ ਜੋ ਉਹਨਾਂ ਦੇ ਖਿਲਾਫ ਇਹ ਸ਼ਬਦ ਬੋਲੇ ਗਏ ਨੇ, ਉਹਨਾਂ ਦਾ ਕੋਈ ਬਿਆਨ ਸਾਹਮਣੇ ਆਇਆ ਹੋਵੇ ਕਿ ਇਹ ਪੂਰਾ ਕੀ ਕੁਝ ਘਟਨਾਕ੍ਰਮ ਰਿਹਾ, ਕੀ ਕੁਝ ਬਿਆਨ, ਕੀ ਕੁਝ ਸ਼ਬਦ ਵਰਤੇ ਗਏ ਨੇ?
ਦੇਖੋ, ਉਹਨਾਂ ਵੱਲੋਂ ਤਾਂ ਆਪਣੀ ਜਿਹੜੀ ਜੋ ਵੀ ਗੱਲਬਾਤ ਹੈ ਉਹ ਇਸ ਸ਼ਿਕਾਇਤ ਦੇ ਵਿੱਚ ਜੋ ਹੈ ਉਹ ਲਿਖ ਦਿੱਤੀ ਗਈ ਸੀ ਔਰ ਉਸ ਦੇ ਵਿੱਚ ਇਹੀ ਲਿਖਿਆ ਗਿਆ ਕਿ ਉਹਨਾਂ ਦੇ ਖਿਲਾਫ ਜਿਹੜੀ ਸ਼ਬਦਾਵਲੀ ਹੈ ਉਹ ਅਸੀਂ ਕਹਿ ਸਕਦੇ ਕਿ ਬੜੇ ਹੇਠਲੇ ਪੱਧਰ ਦੀ ਸ਼ਬਦਾਵਲੀ ਦਾ ਇਸਤੇਮਾਲ ਕੀਤਾ ਗਿਆ, ਜਿਸ ਤੋਂ ਬਾਅਦ ਉਹਨਾਂ ਵੱਲੋਂ ਵਿਭਾਗ ਨੂੰ ਸ਼ਿਕਾਇਤ ਕੀਤੀ ਗਈ। ਜਦੋਂ ਵਿਭਾਗ ਵੱਲੋਂ ਕੋਈ ਕਾਰਵਾਈ ਨਹੀਂ ਹੋਈ ਤਾਂ ਫਿਰ ਉਹਨਾਂ ਨੇ ਐਸਸੀ ਕਮਿਸ਼ਨ ਦੇ ਵਿੱਚ ਇਹ ਜਿਹੜੀ ਚਿੱਠੀ ਹੈ ਉਹ ਲਿਖੀ ਗਈ ਸੀ ਔਰ ਉਸੇ ਚਿੱਠੀ ਦੇ ਹਵਾਲੇ ਦੇ ਨਾਲ ਹੁਣ ਜਿਹੜਾ ਆਰਡਰ ਹੈ ਕਮਿਸ਼ਨ ਦੇ ਵੱਲੋਂ ਕੱਢਿਆ ਗਿਆ, ਉਸ ਦੇ ਵਿੱਚ ਇਹੀ ਗੱਲ ਕਹੀ ਗਈ ਹੈ। ਇੱਕ ਤਾਂ ਕਮੇਟੀ ਦਾ ਜ਼ਿਕਰ ਕੀਤਾ ਗਿਆ ਕਿ 2 ਮੈਂਬਰੀ ਕਮੇਟੀ ਬਣਾਈ ਗਈ ਸੀ, ਉਹਦੀ ਰਿਪੋਰਟ ਦੇ ਵਿੱਚ ਵੀ ਜੋ ਹੈ ਉਹ ਇਹ ਪਾਇਆ ਗਿਆ ਕਿ ਜਿਹੜੀ ਸ਼ਬਦਾਵਲੀ ਇਹਨਾਂ ਵੱਲੋਂ ਵਰਤੀ ਗਈ ਹੈ ਉਹ ਗਲਤ ਹੈ ਔਰ ਇਸੇ ਕਰਕੇ ਹੀ ਇਸ ਕਾਰਵਾਈ ਦੀ ਜਿਹੜੀ ਸਿਫਾਰਿਸ਼ ਕੀਤੀ ਗਈ ਹੈ ਔਰ ਨਾਲ ਦੀ ਨਾਲ 29 ਜਨਵਰੀ ਨੂੰ ਪ੍ਰਿੰਸੀਪਲ ਨੂੰ ਤਲਬ ਵੀ ਕੀਤਾ ਗਿਆ ਕਿ ਉਹ ਖੁਦ ਪੇਸ਼ ਹੋ ਕੇ ਆਪਣਾ ਜਿਹੜਾ ਪੱਖ ਹੈ ਉੱਥੇ ਰੱਖਣ। ਜੀ।
ਬਿਲਕੁਲ ਰਾਜੀਵ, ਫਿਲਹਾਲ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਤਮਾਮ ਜਾਣਕਾਰੀ ਦੇ ਲਈ। ਤਾਂ ਦੱਸ ਦਈਏ ਕਿ ਪ੍ਰਿੰਸੀਪਲ ਨੂੰ ਸਸਪੈਂਡ ਕਰਨ ਦੇ ਹੁਕਮ ਦਿੱਤੇ ਗਏ ਨੇ। ਜਿਸ ਕਦਰ ਸ਼ਬਦਾਵਲੀ ਵਰਤੀ ਗਈ ਹੈ ਆਪਣੇ ਸਟਾਫ ਮੈਂਬਰ ਦੇ ਲਈ, ਉਹਨਾਂ ਦੇ ਖਿਲਾਫ ਇਤਰਾਜ਼ਯੋਗ ਸ਼ਬਦ ਵਰਤੇ ਗਏ ਨੇ, ਉਸ ਨੂੰ ਲੈ ਕੇ ਇਹ ਐਕਸ਼ਨ ਲਿਆ ਗਿਆ ਹੈ। ਹਾਲ ਫਿਲਹਾਲ ਦੀ ਘੜੀ ਉਹਨਾਂ ਨੂੰ ਤਲਬ ਕੀਤਾ ਗਿਆ 29 ਨੂੰ, ਤਾਂ ਵੇਖਣਾ ਹੋਵੇਗਾ ਕਿ ਕੁਝ ਪੱਖ ਹੁਣ ਪ੍ਰਿੰਸੀਪਲ ਆਪਣਾ ਇੱਥੇ ਰੱਖੇਗੀ।